ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ।
ਬੋਲੇ ਸੋ ਨਿਹਾਲ। ਬਾਬਾ ਜੀ ਜੈਕਾਰਾ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਸਾਰਾ ਕਮੇਟੀ ਵੱਲੋਂ, ਸਾਡੇ ਵੱਲੋਂ ਤੁਹਾਨੂੰ ਲੱਖ ਲੱਖ ਵਧਾਈਆਂ ਹੈਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਮਨ ਸ਼ੇਰਗਿੱਲ, ਅਸੀਂ ਇੱਥੋਂ ਯੂਬਾ ਸਿਟੀ ਦੇ ਲੋਕਲ ਰਹਿਣ ਵਾਲੇ ਹਾਂ ਜੀ। ਸਾਰੀ ਸਾਧ ਸੰਗਤ ਨੂੰ ਬਹੁਤ ਬਹੁਤ ਨਗਰ ਕੀਰਤਨ ਦੀਆਂ 46ਵੀਂ ਦੀਆਂ ਵਧਾਈਆਂ ਦਿੱਤੀਆਂ ਜਾਂਦੀਆਂ ਜੀ। ਤੇ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਜਿਹੜਾ 46ਵਾਂ ਨਗਰ ਕੀਰਤਨ ਨਿਕਲਣ ਜਾ ਰਿਹਾ ਆ, ਇਹਦੇ ਵਿੱਚ ਸਾਰਿਆਂ ਰਲ ਮਿਲ ਕੇ ਸਹਿਯੋਗ ਦੇਣਾ, ਕਿਸੇ ਗੱਲ ਦਾ ਕਿਸੇ ਦਾ ਗੁੱਸਾ ਨਹੀਂ ਕਰਨਾ। ਥੋੜ੍ਹਾ ਜਿਹਾ ਸਾਧ ਸੰਗਤ ਵੱਧ ਘੱਟ ਗੱਲ ਹੋ ਜਾਂਦੀ, ਕੋਈ ਕਰ ਲੈਂਦਾ। ਸਾਰਿਆਂ ਨੂੰ ਨਿਮਰਤਾ ਨਾਲ ਰਹਿਣਾ ਤੇ ਚੜ੍ਹਦੀ ਕਲਾ ਦੇ ਵਿੱਚ ਰਹਿਣਾ। ਤੇ ਚਲੋ, ਵਾਹ, ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕੀ ਫਤਿਹ। ਦਾਸ ਵੱਲੋਂ, ਸੱਟਰ ਕਾਉਂਟੀ ਵੱਲੋਂ ਸਮੂਹ ਆਈ ਹੋਈਆਂ ਸੰਗਤਾਂ ਨੂੰ ਜੀਓ ਆਇਆਂ ਆਖਦੇ ਹਾਂ। 46ਵਾਂ ਮਹਾਨ ਨਗਰ ਕੀਰਤਨ ਗੁਰਤਾਗੱਦੀ ਦਿਵਸ ਨੂੰ ਸਮਰਪਿਤ ਸਾਰੀਆਂ ਸਿੱਖ ਜਗਤ ਨੂੰ ਲੱਖ ਲੱਖ ਵਧਾਈ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਦਿਵਸ ਨੂੰ ਲੱਖ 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 ਵਧਾਈਆਂ ਹੋਣ। ਇਸ ਆਪਣਾ ਯੂਬਾ ਸਿਟੀ ਨਗਰ ਕੀਰਤਨ ਤੇ 46ਵੀਂ ਸਾਲ ਹੈਗਾ। ਅਮਰੀਕਨ ਸਿੱਖ ਕਾਕਸ ਕਮੇਟੀ ਵੱਲੋਂ ਤੇ ਕਾਂਗਰਸਮੈਨ ਗੈਰਾਮੈਂਡੀ ਵੱਲੋਂ ਲੱਖ ਲੱਖ ਵਧਾਈਆਂ ਹੋਣ ਸਾਰੀ ਸੰਗਤ ਨੂੰ।
ਮੈਂ ਇੰਟਰਫੇਥ ਚੈਰਿਟੀ ਇੰਟਰਨੈਸ਼ਨਲ ਦਾ ਫਾਊਂਡਰ ਆਂਗਾ ਜੀ, and I brought greetings to the whole ਸੰਗਤ ਤੇ ਸਿੱਖ ਕਮਿਊਨਿਟੀ ਨੂੰ ਜੀ ਆਪਣੇ ਗੁਰਪੁਰਬ ਦੀਆਂ ਬਹੁਤ ਬਹੁਤ ਵਧਾਈਆਂ ਹੋਣ। My best wishes to the community ਔਰ ਆਪਾਂ ਜੀ ਇਕੱਠੇ ਹੋ ਕੇ ਫਲਰਿਸ਼ ਕਰੀਏ ਜੀ, ਨਿਸ਼ਚੈ ਕਰ ਆਪਣੀ ਜੀਤ ਕਰਦੇ ਅੱਗੇ ਚੱਲੇ ਜੀ ਸਿੱਖ ਕਮਿਊਨਿਟੀ, ਔਰ ਹਰੇਕ ਗੁਰਸਿੱਖ ਇੱਕ ਸਟੈਪ ਬੈਟਰ ਬਣੇ ਜੀ, ਆਪਣਾ ਸਿੱਖੀ ਕਣੀ ਨੂੰ ਇਸ ਗੁਰਪੁਰਬ ਦੇ ਉੱਤੇ ਪ੍ਰਣ ਲੈ ਕੇ ਜਾਵੇ। Thank you ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੜ੍ਹਦੀ ਸਾਡੇ ਲੋਕ ਸਟੇਸ਼ਨ ਦਾ ਬਹੁਤ ਬਹੁਤ ਧੰਨਵਾਦ। 46ਵੇਂ ਨਗਰ ਕੀਰਤਨ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਹੱਥ ਜੋੜ ਕੇ ਬੇਨਤੀ ਆ, ਜਿੰਨੀਆਂ ਵੀ ਜਥੇਬੰਦੀਆਂ ਹੈਗੀਆਂ, ਅੱਜ ਆਪਾਂ ਸਾਰਿਆਂ ਨੇ ਰਲ ਮਿਲ ਕੇ ਜਿਹੜਾ ਅੱਜ ਦਾ ਦਿਹਾੜਾ ਹੈਗਾ ਲੰਘਾਉਣਾ, ਜਿੱਦਾਂ ਆਪਾਂ ਪਿਛਲੇ ਸਾਲ ਵੀ ਲੰਘਾਇਆ ਸੀ ਆਪਣਾ 45ਵਾਂ ਨਗਰ ਕੀਰਤਨ ਜਿਹੜਾ ਲੰਘਾਇਆ, ਕੋਈ ਆਪਣੇ ਇੰਸੀਡੈਂਟ ਨਹੀਂ ਹੋਇਆ ਕਿਸੇ ਤਰ੍ਹਾਂ, ਨਾ ਪੁਲਿਸ ਦਾ, ਨਾ ਕੋਈ ਸ਼ੈਰਿਫ ਦਾ, ਨਾ ਸੀ। ਇਸੇ ਤਰ੍ਹਾਂ ਆਪਾਂ ਸਾਰਿਆਂ ਨੇ ਰਲ ਮਿਲ ਕੇ 46ਵਾਂ ਨਗਰ ਕੀਰਤਨ ਵੀ ਲੰਘਾਉਣਾ। ਸੋ ਇਹ ਹੱਥ ਜੋੜ ਕੇ ਬੇਨਤੀ ਹੈ, ਜੇ ਕਿਸੇ ਨੂੰ ਕੋਈ ਵੀ ਗੱਲਬਾਤ ਹੈਗੀ ਆ ਜਾਂ ਇੱਥੇ ਪੁਲਿਸ ਡਿਪਾਰਟਮੈਂਟ ਹੈਗੀ ਆ ਜਾਂ ਅਸੀਂ ਹੈਗੇ ਆ, ਸਾਡੇ ਨਾਲ ਗੱਲ ਜ਼ਰੂਰ ਕਰੋ ਆ ਕੇ ਵੀ ਇਹ ਤੁਹਾਡਾ ਸਾਡਾ ਸਾਰਿਆਂ ਦਾ ਇਕੱਠਾ ਪ੍ਰੋਗਰਾਮ ਆ।
ਆਓ, ਆ ਕੇ ਸਾਰੇ ਪਰਿਵਾਰ ਪਹੁੰਚੋ, ਪਹੁੰਚ ਕੇ ਬਾਬੇ ਦਾ ਆਸ਼ੀਰਵਾਦ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। 46ਵੇਂ ਮਹਾਨ ਨਗਰ ਕੀਰਤਨ ਦੀ ਸਮੂਹ ਸਿੱਖ ਜਗਤ ਨੂੰ ਲੱਖ ਲੱਖ ਵਧਾਈ ਹੋਵੇ। ਨਗਰ ਕੀਰਤਨ ਗੁਰੂ ਮਹਾਰਾਜ ਦੀ ਰਹਿਨੁਮਾਈ ਹੇਠ ਚੱਲ ਰਿਹਾ ਹੈ। ਮੈਂ ਸੰਗਤਾਂ ਨੂੰ ਇਹੀ ਬੇਨਤੀ ਕਰਦਾ, ਜਿੱਥੇ ਕਿਤੇ ਵੀ ਤੁਸੀਂ ਸੁਣ ਰਹੇ ਹੋ YouTube ਨੂੰ ਜਾਂ ਕਿਤੇ ਵੀ, ਸਾਰੇ ਪਿਆਰ ਦਾ ਸਬੂਤ ਦਿਓ। ਆਓ ਰਲ ਕੇ ਗੁਰੂ ਮਾਨਿਓ ਗ੍ਰੰਥ ਸਤਿਗੁਰਾਂ ਦਾ ਦਿਨ ਮਨਾਈਏ, ਗੁਰੂ ਦੀਆਂ ਖੁਸ਼ੀਆਂ ਲਈਏ। ਇਸੇ ਤਰ੍ਹਾਂ ਪਰਿਵਾਰਾਂ ਸਮੇਤ ਰੌਣਕ ਨੂੰ ਵਧਾਓ, ਗੁਰੂ ਦੀਆਂ ਖੁਸ਼ੀਆਂ ਲਓ। ਇੱਕ ਵਾਰ ਫਿਰ ਸਰਬੱਤ ਮਾਈ ਭਾਈ ਵਧਾਈ ਦੇ ਪਾਤਰ ਹਨ। ਆਪ ਸਭ ਨੂੰ ਜੀ ਆਇਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਨਿਹਾਲ। ਸੰਗਤ ਜੀ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 46ਵੇਂ ਨਗਰ ਕੀਰਤਨ ਦੀ ਲੱਖ ਲੱਖ ਵਧਾਈ ਹੋਵੇ। ਆਪ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਇਸ ਗੱਲ ਦਾ ਪ੍ਰਗਟਾਵਾ ਹੈ ਕਿ ਸੰਗਤਾਂ ਵਿੱਚ ਕਿੰਨਾ ਉਤਸ਼ਾਹ ਹੈ। ਸੋ ਇਸੇ ਤਰ੍ਹਾਂ ਆਉਣ ਵਾਲੇ ਸਾਲਾਂ ਵਿੱਚ ਵੀ ਆਪ ਸਾਰੀ ਸੰਗਤ ਆਓ ਔਰ ਆਪਣੇ ਪਰਿਵਾਰਾਂ ਨੂੰ, ਆਪਣੇ ਬੱਚਿਆਂ ਨੂੰ ਨਾਲ ਲੈ ਕੇ ਆਓ, ਤਾਂ ਕਿ ਅਸੀਂ ਇਸ ਨਗਰ ਕੀਰਤਨ ਨੂੰ ਹੋਰ ਵੱਧ ਚੜ੍ਹ ਕੇ ਹਿੱਸਾ ਪਾਈਏ, ਆਪਣੇ ਘਰਾਂ ਨੂੰ ਅਸੀਂ ਆਪ ਵਾਹਿਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਕੇ ਲੈ ਕੇ ਜਾਈਏ। ਇੰਨੇ ਸ਼ਬਦਾਂ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 46ਵੇਂ ਨਗਰ ਕੀਰਤਨ ਦੀਆਂ ਸਭ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ ਜੀ। ਸੰਗਤ ਅੱਗੇ ਨਾਲੋਂ ਕਾਫੀ ਆ, ਜਿਹੜੇ ਘਰਾਂ 'ਚ ਵੀ ਬੈਠੇ ਆ ਅਜੇ ਵੀ ਆ ਸਕਦੇ ਹਨ। ਇੱਕ ਵਾਰੀ ਫੇਰ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਆਪਣਾ ਸਨਾਲੀ ਨਗਰ ਕੀਰਤਨ ਦੀ ਸਾਰੀ ਸੰਸਾਰ ਨੂੰ, ਸਾਰੀ ਦੁਨੀਆ ਨੂੰ ਮੇਰੇ ਵੱਲੋਂ ਬਹੁਤ ਬਹੁਤ ਵਧਾਈਆਂ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਮਨਾ ਰਹੇ ਹਾਂ, ਦਿਨ ਮਨਾ ਰਹੇ ਹਾਂ ਤੇ ਬੜੀ ਬੜੀ ਦੂਰੋਂ ਦੁਨੀਆ ਚੱਲ ਕੇ ਇੱਥੇ ਆਈ ਆ। ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਉਸ ਤੋਂ ਪਹਿਲਾਂ ਕਰਦੇ ਹਾਂ ਯੂਬਾ ਸਿਟੀ ਵਾਲਿਆਂ ਦਾ, ਜਿਨ੍ਹਾਂ ਨੇ ਇਹ ਪ੍ਰੋਗਰਾਮ ਚਲਾਇਆ ਤੇ ਸੰਗਤ ਨੂੰ ਇੱਥੇ ਹਰ ਸਾਲ ਦੀ ਸਾਲ ਸੱਦਦੇ, ਇਹਨਾਂ ਦਾ ਦੇਣ ਨਹੀਂ ਦੇ ਸਕਦੇ, ਪਰ ਜਿੰਨੀ ਜਨਤਾ ਆਈ ਐਤਕੀ ਹੱਦੋਂ ਪਰੇ ਆ। ਮੈਂ 41 ਸਾਲ ਤੋਂ ਇਹ ਨਗਰ ਕੀਰਤਨ ਵੇਖ ਰਿਹਾ। ਪਹਿਲਾਂ ਥੋੜ੍ਹੇ ਸੀ, ਵਾਧੇ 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 ਵਾਧੇ, ਹੁਣ ਬਾਹਰ ਇੰਨਾ ਰਾਸ਼ਨ ਲੱਗਦਾ ਲੋਕਾਂ ਦੇ ਖਾਣ ਵਾਸਤੇ, ਉਹ ਵੀ ਹੱਦੋਂ ਪਰੇ ਆ। ਤੇ ਪਿਆਰ ਵੀ ਲੋਕਾਂ 'ਚ ਇੰਨਾ ਜਿਹੜਾ ਆਪਾਂ ਕਹਿ ਨਹੀਂ ਸਕਦੇ। ਸਾਰੇ ਆਏ ਆ ਤੇ ਮੌਜਾਂ ਕਰੋ, ਕਿਸੇ ਨਾਲ ਲੜਨਾ ਨਹੀਂ ਗਾ। ਜੇ ਕੋਈ ਤੁਹਾਨੂੰ ਕੋਈ ਆਂਹਦਾ ਵੀ ਆ ਤੇ ਚੁੱਪ ਕਰ ਜਾਣਾ, ਉਹਨੂੰ ਜਿਉਂਦਾ ਰਹਿ, ਜਿਉਂਦਾ ਰਹਿ, ਜਿਉਂਦਾ ਰਹਿ, ਤੇ ਕਿਸੇ ਦੇ ਗਲ ਨਹੀਂ ਪੈਣਾ। ਇਹ ਦਿਨ ਆਪਣਾ ਚੁੱਪ ਚਪੀਤੇ ਨਾਲ ਲੰਘਾਉਣਾ। ਤੇ ਮੇਰੇ ਵੱਲੋਂ ਸਾਰੀ ਸੰਗਤ ਨੂੰ ਫੇਰ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਪੁਰਬ ਦੀਆਂ ਅਤੇ ਗੁਰੂ ਨਾਨਕ ਪਾਤਸ਼ਾਹ ਦੇ ਪ੍ਰਕਾਸ਼ ਪੁਰਬ ਦੀਆਂ ਸਮੂਹ ਸਿੱਖ ਜਨਤਾ ਨੂੰ ਬਹੁਤ ਬਹੁਤ ਵਧਾਈਆਂ। ਜੋ ਯੂਬਾ ਸਿਟੀ ਦਾ ਨਗਰ ਕੀਰਤਨ, ਨਗਰ ਕੀਰਤਨ ਜਲਾਹੋ ਜਾਹੋ ਜਲਾਲ ਦੇ ਨਾਲ ਇੱਥੋਂ ਸ਼ੁਰੂ ਹੋ ਰਿਹਾ ਹੈ। ਸਮੂਹ ਯੂਬਾ ਸਿਟੀ ਦੇ ਪ੍ਰਬੰਧਕ ਅਤੇ ਜੋ ਵਾਸੀ ਨੇ, ਉਹਨਾਂ ਨੂੰ ਇਸ ਗੱਲ ਦੀ ਬਹੁਤ ਬਹੁਤ ਵਧਾਈ। ਇੱਥੇ ਗੁਰੂ ਨਾਨਕ ਪਾਤਸ਼ਾਹ ਦਾ ਸੰਕਲਪ, ਗੁਰੂ ਗ੍ਰੰਥ ਸਾਹਿਬ ਦੀ ਜੋ ਸਿੱਖਿਆ ਹੈ, ਉਹ ਉਸ 'ਤੇ ਆਪਾਂ ਚੱਲਣ ਦਾ ਯਤਨ ਕਰੀਏ। ਆਪਣੀ ਕੌਮ, ਆਪਣੇ ਧਰਮ ਤੇ ਦੂਸਰੀਆਂ ਕਮਿਊਨਿਟੀਆਂ ਦੇ ਨਾਲ ਅਸੀਂ ਰਲ ਮਿਲ ਕੇ ਚੰਗੇ ਨਰੋਏ ਸਮਾਜ ਦੀ ਸਿਰਜਣਾ ਕਰਨ ਦਾ ਸੰਕਲਪ ਕਰੀਏ। ਸੋ ਇੱਥੇ ਆਈਆਂ ਪਹੁੰਚੀਆਂ ਸੰਗਤਾਂ ਨੂੰ ਬਹੁਤ ਬਹੁਤ ਧੰਨਵਾਦ, ਸਾਰਿਆਂ ਨੂੰ ਮੁਬਾਰਕਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਮੁੱਚੀ ਸਾਰੀ ਸਾਧ ਸੰਗਤ ਦਾ, ਜਿਨ੍ਹਾਂ ਨੇ ਬੜੇ ਹੀ ਸੁਚੱਜੇ ਤੇ ਵਧੀਆ ਤਰੀਕੇ ਨਾਲ 46ਵਾਂ ਜੋ nagar kirtan ਹੈ ਉਹ ਆਰੰਭ ਕੀਤਾ, ਸੇਵਾ ਨਿਭਾ ਰਹੇ ਨੇ। ਪੰਜ ਪਿਆਰੇ ਸਾਹਿਬਾਨ, ਨਿਸ਼ਾਨਚੀ ਸਾਹਿਬਾਨ, ਉਹਨਾਂ ਦਾ ਵੀ ਬਹੁਤ ਬਹੁਤ ਮੈਂ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ 46ਵਾਂ nagar kirtan ਮਹਾਰਾਜ ਦੀ ਕਿਰਪਾ ਨਾਲ ਬਹੁਤ ਵਧੀਆ ਯੂਬਾ ਸਿਟੀ ਦੀ ਧਰਤੀ ਦੇ ਉੱਤੇ। ਸੋ ਸਪੈਸ਼ਲ thanks to Didar Singh Bains ਸਵਰਗਵਾਸੀ, ਜਿਨ੍ਹਾਂ ਨੇ ਸ਼ੁਰੂ ਕਰਾਏ ਸੀ, ਉਹਨਾਂ ਦੇ ਸਦਕਾ ਅੱਜ 2.5-3 ਲੱਖ ਦਾ ਜੋ ਇੱਥੇ ਇਕੱਠ ਆ, ਜੋ ਅੱਜ ਦੀ ਮੈਨੇਜਮੈਂਟ ਕਮੇਟੀ ਵੀ ਜੋ ਕਰਾ ਰਹੀ ਆ। ਸੋ ਸਾਰੀਆਂ ਸੰਗਤਾਂ ਨੂੰ ਗੁਰੂ ਮਹਾਰਾਜ ਦੀ ਗੁਰਤਾਗੱਦੀ ਦਿਵਸ ਦੇ ਉੱਤੇ ਬਹੁਤ ਬਹੁਤ ਵਧਾਈਆਂ। ਚੜ੍ਹਦੀ ਕਲਾ ਮਹਾਰਾਜ ਬਖਸ਼ੇ, ਪੰਥ ਖਾਲਸੇ ਨੂੰ ਵੀ ਮਹਾਰਾਜ ਚੜ੍ਹਦੀ ਕਲਾ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਭ ਤੋਂ ਪਹਿਲਾਂ ਤਾਂ ਸਾਰੀ ਸਾਧ ਸੰਗਤ ਨੂੰ 46ਵੇਂ ਗੁਰਗੱਦੀ ਦਿਵਸ ਦੀਆਂ ਬਹੁਤ ਬਹੁਤ ਵਧਾਈਆਂ ਹੋਣ। ਤੇ ਸਤਨਾਮ ਸਿੰਘ ਖਾਲਸਾ ਜੀ, ਜਦੋਂ ਪਿਛਲੇ 20 ਸਾਲ ਦੀਆਂ ਫੋਟੋਆਂ ਦਾ ਜਿਹੜਾ ਲਿੰਕ ਹੈਗਾ, ਕੋਈ ਵੀ ਸੰਗਤ ਵਾਲਾ ਮੈਂਬਰ ਜਾ ਕੇ ਦੇਖ ਸਕਦਾ ਹੈਗਾ। ਗੂਗਲ ਤੇ ਤੁਸੀਂ ਸਰਚ ਕਰ ਸਕਦੇ ਹੈਗੇ ਆ ਬੜਵਾਲ ਫੋਟੋਗ੍ਰਾਫੀ ਜਾਂ badwal.smugmug.com ਤੇ ਪਿਛਲੇ 20 ਸਾਲ ਦੀਆਂ ਫੋਟੋਆਂ, ਵੀਡੀਓ ਜਿਹੜੀਆਂ ਸਾਰੀਆਂ ਉੱਥੇ ਆਰਕਾਈਵ ਪਈਆਂ ਨੇ। ਤੇ ਕੋਸ਼ਿਸ਼ ਕਰਦੇ ਹਾਂ ਕਿ ਕੋਈ ਹਿਸਟਰੀ ਦਾ ਪਾਰਟ ਬਣ ਸਕੀਏ ਤੇ ਲੱਗੇ ਰਹੇ ਨਾਲ। ਤੇ ਮੇਰੇ ਵੱਲੋਂ ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈਆਂ ਜੀ ਤੇ ਬਹੁਤ ਵਧੀਆ ਦਿਨ ਹੈਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਗੁਰੂ ਪਿਆਰੀ ਸਾਧ ਸੰਗਤ, ਦੇਖੋ ਬੀਬੀਆਂ, ਭੈਣਾਂ, ਮਾਤਾਵਾਂ, ਬੱਚੀਆਂ ਕਿਸ ਤਰੀਕੇ ਦੇ ਨਾਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸਵਾਰੀ ਤੋਂ ਪਹਿਲਾਂ ਸੜਕਾਂ ਦੇ ਨਾਲ ਬੜੀ ਸ਼ਰਧਾ ਦੇ ਨਾਲ ਸੇਵਾ ਕਰ ਰਹੀਆਂ ਨੇ।
ਰਹਿਣ ਵਾਲੀ ਇੰਡੀਆ ਪੰਜਾਬ ਤੋਂ।
ਤਾਂ ਮੈਂ ਬਹੁਤ ਬਹੁਤ ਲੱਖ ਲੱਖ ਵਧਾਈਆਂ ਦਿੰਦੀ ਹਾਂ ਸਾਰੀ ਸੰਗਤ ਨੂੰ ਆਪਣੇ ਗੁਰੂ ਦੇ ਜਨਮ ਦਿਹਾੜੇ ਦੀਆਂ ਖੁਸ਼ੀਆਂ ਅੰਦਰ। ਤਾਂ ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈਆਂ, ਸੱਚੇ ਪਾਤਸ਼ਾਹ ਇੱਦਾਂ ਚੜ੍ਹਦੀ ਕਲਾ 'ਚ ਰੱਖੇ। ਇਹ ਸਾਡਾ 46ਵਾਂ ਨਗਰ ਕੀਰਤਨ ਆ ਯੂਬਾ ਸਿਟੀ ਦੇ ਵਿੱਚ, ਕੈਲੀਫੋਰਨੀਆ 'ਚ।
ਮੇਰਾ ਨਾਮ ਦਵਿੰਦਰ ਕੌਰ, ਸੈਂਟਾ ਰੋਜ਼ਾ ਤੋਂ ਆਈ ਮੈਂ। ਦੇਸ਼ ਵਿਦੇਸ਼ ਵਿੱਚ ਵਸਦੇ ਸਾਰੇ ਨਾਮ ਲੇਵਾ ਸਿੱਖ ਸੰਗਤ ਨੂੰ, ਹੋਰ ਸਾਰੀ ਸੰਗਤ ਨੂੰ ਗੁਰੂ ਨਾਨਕ ਦੇਵ ਦੇ ਪ੍ਰਕਾਸ਼ ਉਤਸਵ ਦੀ ਬਹੁਤ ਬਹੁਤ ਵਧਾਈ ਹੋਵੇ। ਕੋਟਾਨ ਕੋਟ ਸ਼ੁਕਰ ਹੈ ਦਾਤਾ, ਸਾਨੂੰ ਇੰਨੀ ਸੰਗਤ ਦੇ ਦਰਸ਼ਨ ਹੋਏ। ਤੇ ਇੱਥੇ ਯੂਬਾ ਸਿਟੀ ਵਿੱਚ ਪਿਛਲੇ 46 ਸਾਲ ਤੋਂ ਇਹ ਨਗਰ ਕੀਰਤਨ ਜਿਹੜਾ ਹੈ ਸ਼ੁਰੂ ਹੋਇਆ ਹੋਇਆ ਹੈ ਤੇ ਅਸੀਂ ਆਸ ਕਰਦੇ ਹਾਂ ਕਿ ਆਉਣ ਵਾਲੇ ਦਿਨਾਂ ਵਿੱਚ ਲਗਭਗ ਹੋਰ ਵੱਧ ਚੜ੍ਹ ਕੇ ਇਸ ਵਿੱਚ ਸਾਡੀ ਆਉਣ ਵਾਲੀ ਜਨਰੇਸ਼ਨ ਵੀ ਇਸ ਵਿੱਚ ਹਿੱਸਾ ਲਿਆ ਕਰੇਗੀ, ਤਾਂ ਕਿ ਉਹਨੂੰ ਅਸੀਂ ਆਪਣੇ ਵਿਰਸੇ ਨਾਲ ਜੁੜ ਸਕੀਏ। Thank you.
ਤਾਂ ਦੇਖੋ ਸੇਵਾ ਕਰ ਰਹੀਆਂ ਆ। ਉੱਥੇ ਸ਼ੈਰਿਫ ਡਿਪਾਰਟਮੈਂਟ ਦੇ ਨੌਜਵਾਨ ਕਮਾਂਡੋ ਦਸਤੇ ਜਿਹੜੇ ਆ, ਉਹ ਸੰਗਤਾਂ ਦੀ ਸੇਵਾ ਦੇ ਵਿੱਚ ਹਾਜ਼ਰ ਨੇ।
ਸਾਰਿਆਂ ਨੂੰ 46 ਨਗਰ ਕੀਰਤਨ ਦੀਆਂ ਲੱਖ ਲੱਖ ਵਧਾਈਆਂ and everybody be safe.
Waheguru ji ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 46ਵੇਂ ਯੂਬਾ ਸਿਟੀ ਦੇ ਨਗਰ ਕੀਰਤਨ ਤੇ ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਨ੍ਹਈਏ ਨੇ ਦੱਸਿਆ ਏ, ਜਾਤ ਪਾਤ ਦਾ ਫਰਕ ਮਿਟਾਈ ਜਾਣਾ, ਨਾਲ ਦੁਸ਼ਮਣਾਂ ਦੁਸ਼ਮਣੀ ਭੁੱਲ ਕੇ ਤੇ ਪਾਣੀ ਸਭਨਾਂ ਦੇ ਮੁਖ ਵਿੱਚ ਪਾਈ ਜਾਣਾ।
ਮੀਰ ਮੰਨੂ ਲਾਹੌਰ ਦਰਬਾਰ ਅੰਦਰ, ਮੀਰ ਮੰਨੂ ਲਾਹੌਰ ਦਰਬਾਰ ਅੰਦਰ, ਤੇਰੇ ਬੱਚੇ ਜਾਂ ਨੇਜਿਆਂ ਤੇ ਟੰਗਦੇ ਰਹੇ। ਤੇਰੇ ਵੱਡਿਆਂ ਜਦੋਂ ਅਰਦਾਸ ਕੀਤੀ, ਫਿਰ ਵੀ ਭਲਾ ਸਰਬੱਤ ਦਾ ਮੰਗਦੇ ਰਹੇ।
ਵੇਖੀਦਾ ਗੁਰੂ ਕੇ ਬਾਗ ਵੱਲੇ, ਜਦੋਂ ਵੇਖੀਦਾ ਗੁਰੂ ਕੇ ਬਾਗ ਵੱਲੇ, ਤੇਰੀਆਂ ਛਾਤੀਆਂ ਤੇ ਘੋੜੇ ਨੱਚਦੇ ਰਹਿ। ਜ਼ੁਲਮ ਕਰਨ ਵਾਲੇ ਹੋ ਗਏ ਰੋਣ ਹੰਕੇ, ਤੇਰੇ ਵੀਰ ਬੰਕੇ ਖਿੜ ਖਿੜ ਹੱਸਦੇ ਰਹਿ।
ਕੱਲ੍ਹ ਜੱਲਿਆਂ ਵਾਲੇ ਦੇ ਬਾਗ ਅੰਦਰ ਰੱਜ ਰੱਜ ਸ਼ਹੀਦੀ ਦਾ ਜਾਮ ਪੀਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਦੀਪ ਸਿੰਘ ਵੈਲਫੇਅਰ ਕਲੱਬ ਲਿਵਿੰਗਸਟਨ ਐਟਵਾਟਰ ਦੀਆਂ ਸੰਗਤਾਂ ਵੱਲੋਂ 46ਵਾਂ ਮਹਾਨ ਗੁਰਤਾਗੱਦੀ ਦਿਵਸ ਨਗਰ ਕੀਰਤਨ ਯੂਬਾ ਸਿਟੀ ਕੈਲੀਫੋਰਨੀਆ ਵਿਖੇ ਮਨਾਇਆ ਜਾ ਰਿਹਾ। ਸੰਗਤਾਂ ਨੂੰ ਲੱਖ ਲੱਖ ਵਧਾਈਆਂ ਤੇ ਜੀ ਆਇਆਂ ਨੂੰ। ਲੱਖਾਂ ਦੀ ਗਿਣਤੀ ਵਿੱਚ ਸੰਗਤ ਇਕੱਠੀ ਹੋਈ ਹੈ ਤੇ ਗੁਰੂ ਕੇ ਲੰਗਰ ਅਟੁੱਟ ਵਰਤ ਰਹੇ ਨੇ। ਦਾਸਾ ਵੱਲੋਂ ਪਨੀਰ ਪਕੌੜੇ, ਗੋਭੀ ਪਕੌੜੇ ਤੇ ਇੰਡੀਆ ਵਾਲੀ ਦੁੱਧ ਵਾਲੀ ਕੌਫੀ ਦਾ ਲੰਗਰ ਚੱਲ ਰਿਹਾ ਜੀ। ਸੰਗਤਾਂ ਨੂੰ ਜੀ ਆਇਆਂ, ਪਕੌੜੇ ਛਕ ਕੇ ਜਾਓ ਜੀ ਤੇ ਵਾਹਿਗੁਰੂ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਕਿ ਹਮੇਸ਼ਾ ਹੀ ਗੁਰੂ ਮਹਾਰਾਜ ਸਾਰੀਆਂ ਸਿੱਖ ਸੰਗਤਾਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸਤਿ ਸ੍ਰੀ ਅਕਾਲ, ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ ਜੀ। ਨਾਮ ਹੈਗਾ ਨਵਜੀਤ ਸਿੰਘ ਜੀ। ਝਾੜੂ ਦੀ ਸੇਵਾ 'ਚ ਲੱਗੇ ਹਾਂ ਆਪਾਂ। ਹਰ ਸਾਲ ਕਰੀ ਦੀ ਹੁੰਦੀ ਆ। ਬਸ ਸੰਗਤ ਨੂੰ ਇਹੀ ਕਹਿਣਾ ਚਾਹੁੰਦੇ, ਲੱਖ ਲੱਖ ਵਧਾਈਆਂ nagar kirtan ਦੀਆਂ, ਲੱਖ ਲੱਖ ਵਧਾਈਆਂ ਸਾਰਿਆਂ ਜੀ ਨੂੰ।
ਵਾਹਿਗੁਰੂ ਜੀ ਫਤਿਹ। ਸਾਰੀ ਸੰਗਤ ਨੂੰ ਲੱਖ ਲੱਖ ਵਧਾਈਆਂ nagar kirtan ਦੀਆਂ।
ਵਾਹਿਗੁਰੂ ਜੀ ਕੀ ਫਤਿਹ ਜੀ। ਸਾਰਿਆਂ ਸੰਗਤ ਨੂੰ, ਪਿਆਰੀਆਂ ਸੰਗਤਾਂ ਨੂੰ 46ਵੇਂ nagar kirtan ਦੀਆਂ ਬਹੁਤ ਬਹੁਤ ਲੱਖ ਲੱਖ ਮੁਬਾਰਕਾਂ। ਪਰਮਾਤਮਾ ਇਸੇ ਤਰ੍ਹਾਂ ਹਰ ਇੱਕ ਸੰਗਤ ਨੂੰ ਚੜ੍ਹਦੀ ਕਲਾ ਬਖਸ਼ੇ। ਸਾਰੇ ਕੈਨੇਡਾ, ਅਮਰੀਕਾ, ਸਾਰੇ ਤੋਂ ਆਈਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ ਕਿ ਸਾਨੂੰ ਬਹੁਤ ਵਧੀਆ ਲੱਗਦਾ ਜਦੋਂ ਆਪਾਂ ਸਾਰੇ ਰਲ ਮਿਲ ਕੇ ਆਪਾਂ ਸੇਵਾ ਕਰਦੇ ਹੈਗੇ ਆ ਤੇ ਗੁਰੂ ਦੀਆਂ ਲੰਗਰਾਂ ਵਧੀਆ ਚੱਲਦੇ ਹੈਗੇ ਆ। ਸਾਰੇ ਪਰਮਾਤਮਾ ਵਧੀਆ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, 46ਵੇਂ nagar kirtan ਦੀ ਯੂਬਾ ਸਿਟੀ ਦੀ ਧਰਤੀ ਤੋਂ ਲੱਖ ਲੱਖ ਵਧਾਈ ਹੋਵੇ। ਇੰਨੀਆਂ ਸੰਗਤਾਂ ਨੇ, ਇੰਨਾ ਜੋਸ਼ ਖਰੋਸ਼ ਹੈ, ਤੁਸੀਂ ਮਹਿਸੂਸ ਕਰ ਸਕਦੇ ਹੋ ਹਵਾ ਦੇ ਵਿੱਚ ਕਿੰਨੀ ਸ਼ਕਤੀ, ਕਿੰਨੀ ਐਨਰਜੀ ਗੂੰਜ ਰਹੀ ਹੈ। ਇਹ ਸੰਗਤਾਂ ਦਾ ਪ੍ਰਤਾਪ ਹੈ, ਚਾਅ ਚੜਿਆ ਹੋਇਆ ਹੈ, ਸੱਚੇ ਪਾਤਸ਼ਾਹ ਦੀ ਅਪਾਰ ਕਿਰਪਾ ਹੈ। ਸਭ ਨੂੰ ਲੱਖ ਲੱਖ ਵਧਾਈ ਹੋਵੇ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਕਿਸਾਨ ਮੋਰਚੇ ਵੱਲੋਂ ਬਿਗ ਸਪੀਡ ਤੋਂ ਸਾਰੀ ਸੰਗਤ ਨੂੰ ਵਧਾਈਆਂ ਦਿੰਦੇ ਆ ਇਹ 46ਵੇਂ nagar kirtan ਦੀਆਂ, ਤੇ ਸਾਰੀਆਂ ਸੰਗਤਾਂ ਇੱਥੇ ਖੁਸ਼ੀਆਂ ਲੁੱਟਣ। ਹੋਰ ਵੀ ਜਿਹੜੇ ਘਰਾਂ ਦੇ ਵਿੱਚ ਬੈਠੇ ਆ, ਸੰਗਤਾਂ ਨੂੰ ਬੇਨਤੀ ਕਰਦੇ ਆ ਵੱਧ ਤੋਂ ਵੱਧ ਇੱਥੇ ਆਣ ਕੇ ਪਹੁੰਚੋ ਜੀ ਤੇ ਦਰਸ਼ਨ ਦਿਦਾਰੇ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਐਡਮਿੰਟਨ ਸ਼ਹਿਰ ਤੋਂ ਅਸੀਂ ਪੰਜ ਵੀਰ ਆਏ ਆ ਇਸ nagar kirtan 'ਚ ਸ਼ਾਮਲ ਹੋਣ ਲਈ ਪਹਿਲੀ ਵਾਰ, ਤੇ ਕੁਝ ਸੰਗਤਾਂ ਸਾਡੇ ਨਾਲ ਇੱਥੋਂ ਲੋਕਲ ਵੀ ਹੈਗੀਆਂ ਨੇ। ਸਾਰੀ ਸਿੱਖ ਸੰਗਤ ਨੂੰ ਸਾਡੇ ਵੱਲੋਂ ਲੱਖ ਲੱਖ ਵਧਾਈਆਂ ਜੀ। ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਨੂੰ nagar kirtan ਦੀਆਂ ਬਹੁਤ-ਬਹੁਤ ਵਧਾਈਆਂ। ਅਸੀਂ ਪੂਰਾ ਪਰਿਵਾਰ ਇੱਥੇ nagar kirtan ਦੀਆਂ ਰੌਣਕਾਂ 'ਚ ਸ਼ਾਮਲ ਹਾਂ। ਮੇਰੇ ਭੈਣ ਭਰਾ ਇਸ ਵਾਰੀ ਪਹਿਲੀ ਵਾਰੀ ਇੰਡੀਆ ਤੋਂ ਆਏ ਆ ਤੇ ਮੈਂ ਬਹੁਤ ਜ਼ਿਆਦਾ ਖੁਸ਼ ਹਾਂ। ਵਾਹਿਗੁਰੂ ਜੀ ਦਾ ਬਹੁਤ ਸ਼ੁਕਰਾਨਾ ਕਰਦੀ ਹਾਂ ਕਿ ਸਾਡਾ ਸਾਰਾ ਪਰਿਵਾਰ ਇਸ ਵਾਰੀ ਇੱਥੇ ਇਕੱਠਾ ਆ ਤੇ nagar kirtan ਇਹ 46 ਤੇ ਆ ਇਸ ਵਾਰੀ, ਤੇ ਹਮੇਸ਼ਾ ਰੌਣਕਾਂ ਇੱਦਾਂ ਹੀ ਲੱਗੀਆਂ ਹੁੰਦੀਆਂ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Nice day out here at the Sikh Parade. We're happy to be here working, and we hope that everyone enjoys themselves and has a good rest of their day.
ਅੱਜ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਗੁਰਤਾਗੱਦੀ ਦਿਵਸ ਹੈ, ਜਿਸ ਦੇ ਸੰਬੰਧ ਵਿੱਚ ਅੱਜ 46ਵਾਂ ਨਗਰ ਕੀਰਤਨ ਗੁਰਦੁਆਰਾ ਸਾਹਿਬ ਯੂਬਾ ਸਿਟੀ ਵਿਖੇ ਕੱਢਿਆ ਜਾ ਰਿਹਾ ਹੈ। ਇਸ 'ਤੇ ਪਹੁੰਚੀਆਂ ਹੋਈਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ ਅਤੇ ਉਹਨਾਂ ਦਾ ਸਵਾਗਤ ਵੀ ਕਰਦੇ ਹਾਂ। ਔਰ ਅਸੀਂ ਇੱਥੇ ਚੜ੍ਹਦੀ ਕਲਾ ਦਸਤਾਰ ਕਲੱਬ ਵੱਲੋਂ ਫਰੀ ਦੇ ਵਿੱਚ ਦਸਤਾਰਾਂ ਬੰਨ੍ਹ ਰਹੇ ਹਾਂ। ਸਾਡਾ ਮੇਨ ਮਕਸਦ ਇਹੀ ਹੈ ਕਿ ਅਸੀਂ ਸਿੰਘਾਂ ਦੇ ਦਸਤਾਰਾਂ ਸਜਾਈਏ ਅਤੇ ਤਾਂ ਕਿ ਜੇ ਉਹਨਾਂ ਨੂੰ ਚੰਗੀਆਂ ਲੱਗਣ ਤਾਂ ਉਹ ਅਗਲੇ ਸਾਲ ਬੰਨ੍ਹ ਕੇ ਆਉਣ ਦਸਤਾਰਾਂ। ਇਸ ਕਰਕੇ ਅਸੀਂ ਮੁਫਤ ਦੇ ਵਿੱਚ ਇਹ ਦਸਤਾਰਾਂ ਬੰਨ੍ਹ ਰਹੇ ਹਾਂ, ਇੱਥੇ ਸਜਾ ਰਹੇ ਹਾਂ ਅਤੇ ਕਾਫੀ ਸਾਡੇ ਸਿੰਘ ਲੱਗੇ ਹੋਏ ਨੇ। ਸੋ ਫਿਰ ਦੁਬਾਰਾ ਆਉਣ ਵਾਲੀਆਂ ਸੰਗਤਾਂ ਨੂੰ welcome ਕਹਿੰਦੇ ਹਾਂ ਅਤੇ ਬਹੁਤ ਬਹੁਤ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਵੱਲੋਂ ਸਮੂਹ ਸਾਧ ਸੰਗਤ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪੁਰਬ ਦੀਆਂ ਲੱਖ ਲੱਖ ਵਧਾਈ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਨਗਰ ਕੀਰਤਨ ਦੀਆਂ 46ਵੇਂ ਨਗਰ ਕੀਰਤਨ ਦੀਆਂ ਸਭ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਤੇ ਮੇਰਾ ਇਹੀ ਸੁਨੇਹਾ ਹੈ ਕਿ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਆਓ, ਗੁਰੂ ਸਾਹਿਬ ਜੀ ਦੇ ਦਰਸ਼ਨ ਪਾਓ। ਇਹ ਬਹੁਤ ਵਧੀਆ ਉਪਰਾਲਾ। ਬਹੁਤ ਬਹੁਤ ਧੰਨਵਾਦ ਯੂਬਾ ਸਿਟੀ ਦੀਆਂ ਸੰਗਤਾਂ ਨੂੰ ਜਿਨ੍ਹਾਂ ਨੇ ਉਪਰਾਲਾ ਕੀਤਾ ਤੇ ਸਾਨੂੰ ਪਿਛਲੇ 30 ਸਾਲਾਂ ਤੋਂ ਅਸੀਂ ਆਉਂਦੇ ਹਾਂ ਤੇ ਸਾਡੇ ਛੋਟੇ ਛੋਟੇ ਬੱਚੇ ਵੀ ਆਉਂਦੇ ਆ ਇੱਥੇ। ਸੋ ਮੇਰੀ ਇਹੀ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਕਿ ਜਰੂਰ ਦਰਸ਼ਨ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਇੱਥੇ ਯੂਬਾ ਸਿਟੀ ਨਗਰ ਕੀਰਤਨ ਤੇ ਆਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਬਹੁਤ ਲੋਕਾਂ ਨੂੰ ਸਰਧਾ ਇੱਥੇ, ਸਾਰੇ ਲੋਕ ਸਰਧਾ ਨਾਲ ਇੱਥੇ ਆਇਆ ਕਰਨ, ਬਹੁਤ ਮਜ਼ਾ ਆਉਂਦਾ। ਸੱਚੇ ਪਾਤਸ਼ਾਹ ਵਾਹਿਗੁਰੂ ਸਾਰਿਆਂ ਨੂੰ ਆਪਣੇ ਬਾਣੀ ਦੇ ਨਾਲ ਲੜ ਲਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਯੂਬਾ ਸਿਟੀ ਵਿਖੇ 46ਵਾਂ ਨਗਰ ਕੀਰਤਨ ਗੁਰੂ ਗ੍ਰੰਥ ਸਾਹਿਬ ਜੀ ਗੁਰਤਾਗੱਦੀ ਦਿਵਸ ਮਨਾਇਆ ਜਾ ਰਿਹਾ ਹੈ। ਲੱਖਾਂ ਦੀ ਗਿਣਤੀ ਵਿੱਚ ਸੰਗਤਾਂ ਨੇ ਸ਼ਮੂਲੀਅਤ ਕੀਤੀ ਹੈ ਤੇ ਸਰਬੱਤ ਸੰਗਤ ਨੂੰ ਲੱਖ ਲੱਖ ਵਧਾਈਆਂ, ਜਿਨ੍ਹਾਂ ਸੰਗਤਾਂ ਨੇ ਦੂਰੋਂ ਦਰੇਡਿਓਂ ਆ ਕੇ ਲੰਗਰਾਂ ਦੇ ਪ੍ਰਬੰਧ ਕੀਤੇ ਨੇ, ਹੋਰ ਤਰ੍ਹਾਂ ਦੇ ਪ੍ਰਬੰਧ ਕੀਤੇ ਨੇ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਤੇ ਸਾਰੀ ਸੰਗਤ ਨੂੰ ਫੇਰ ਲੱਖ ਲੱਖ ਮੁਬਾਰਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਗੁਰੂ ਪਿਆਰੀ ਸਾਧ ਸੰਗਤ, ਕਾਫੀ ਦੇਰ ਤੋਂ ਨਗਰ ਕੀਰਤਨ ਸ਼ੁਰੂ ਹੋਇਆ ਆ, ਸੜਕਾਂ ਭਰੀਆਂ ਪਈਆਂ ਆ। ਇੱਧਰ ਦੇਖੋ, ਸੰਗਤਾਂ ਵੇਟ ਕਰ ਰਹੀਆਂ। ਵੱਡੀ ਤਾਦਾਦ 'ਚ ਸੰਗਤਾਂ ਇੱਥੇ ਲੰਗਰ ਛਕ ਰਹੀਆਂ, ਵੱਡੇ ਲੰਗਰ ਨੇ ਤੇ ਸੇਵਾ ਕਰ ਰਹੀਆਂ ਤੇ ਲੰਗਰ ਛਕ ਰਹੀਆਂ ਤੇ ਵੇਟ ਕਰ ਰਹੀਆਂ। ਹਾਂਜੀ।
ਓਕੇ ਜੀ, ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਗਰ ਕੀਰਤਨ ਦੀ ਬਹੁਤ ਬਹੁਤ ਵਧਾਈਆਂ।
ਨਾਨਕ ਗੁਰ ਭੇਟਤ ਹਰ ਸਿਉ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਨਗਰ ਕੀਰਤਨ ਦੀਆਂ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਵਿਕਰਮਜੀਤ ਬੋਲਦੀ ਪਈ ਹਾਂ। ਅਸੀਂ ਨਗਰ ਕੀਰਤਨ ਤੇ ਆਏ ਹਾਂ। ਨਗਰ ਕੀਰਤਨ ਨਿਕਲਦਾ ਪਿਆ ਹੈ। ਬਹੁਤ ਸੰਗਤਾਂ ਆਈਆਂ ਨੇ ਇੱਥੇ, ਹੁੰਮ ਹੁਮਾ ਕੇ ਸਭ ਸੰਗਤਾਂ ਦਰਸ਼ਨ ਕਰਨ ਵਾਸਤੇ ਆਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਬ੍ਰੈਂਟਵੁੱਡ ਤੋਂ ਆਏ, 14 ਸਾਲ ਸਾਨੂੰ ਆਉਂਦਿਆਂ ਨੂੰ ਹੋ ਗਏ ਆ। ਮੈਂ ਅਵਤਾਰ ਕੌਰ ਬੋਲਦੀ ਆ। ਸਾਰੇ ਸੰਗਤ ਦੇ ਦਰਸ਼ਨ ਕਰਕੇ ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜਨਮੀਤ ਕੌਰ ਹੈ। ਯੂਬਾ ਸਿਟੀ ਦਾ 46ਵਾਂ ਨਗਰ ਕੀਰਤਨ, ਜਿੰਨੀਆਂ ਵੀ ਸੰਗਤਾਂ ਆਈਆਂ ਉਹਨਾਂ ਨੂੰ ਲੱਖ ਲੱਖ ਮੁਬਾਰਕਾਂ।
ਮੇਰਾ ਨਾਮ ਬਲਰਾਜ ਸਿੰਘ ਜੀ। ਨਗਰ ਕੀਰਤਨ ਦੀਆਂ ਬਹੁਤ ਬਹੁਤ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਹਰਮਨਦੀਪ ਸਿੰਘ ਸੰਧੂ ਯੂਬਾ ਸਿਟੀ ਤੋਂ। ਸਾਰੀ ਸੰਗਤ 46ਵੇਂ ਮਹਾਨ ਨਗਰ ਕੀਰਤਨ ਦੇ ਵਿੱਚ ਆਈ ਹੋਈ ਸੰਗਤ ਦੇ ਨੂੰ ਸਾਰਿਆਂ ਨੂੰ ਜੀ ਆਇਆਂ ਨੂੰ। ਅਸੀਂ ਬੜੇ ਖੁਸ਼ ਕਿਸਮਤ ਹਾਂ, ਯੂਬਾ ਸਿਟੀ 'ਚ ਰਹਿੰਦੇ ਹਾਂ ਤੇ ਸਾਰੀ ਸੰਗਤ ਨੂੰ ਹਰ ਸਾਲ ਨਤਮਸਤਕ ਹੁੰਦੇ ਹਾਂ ਤੇ ਸਾਨੂੰ ਬਹੁਤ ਹੀ ਸੇਵਾ ਕਰਨ ਦਾ ਮੌਕਾ ਮਿਲਦਾ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੰਡੀਆ 'ਚ।
ਅਸੀਂ ਐਲਗਰੋਵ ਸੈਕਰਾਮੈਂਟੋ ਤੋਂ ਆਏ ਹਾਂ। ਪਾਣੀ ਦੀ, ਠੰਡੇ ਦੀ ਸੇਵਾ ਕਰ ਰਹੇ ਹਾਂ। ਅੱਜ ਸੰਗਤਾਂ ਦੇ ਵਿੱਚ ਬਹੁਤ ਹੀ ਰੋਹ ਹੈ, ਖੁਸ਼ੀ ਦਾ ਦਿਹਾੜਾ ਹੈ। ਸੋ ਇਸ ਸੇਵਾ ਕਰਕੇ ਅਸੀਂ ਅੱਜ ਮਨ ਨੂੰ ਬਹੁਤ ਹੀ, ਸਾਡੇ ਮਨ ਨੂੰ ਖੁਸ਼ੀਆਂ ਹਨ ਤੇ ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।